ਬਣ ਜਾਣ ਹੀਰ ਜੇ ਲੱਗਦੇ ਨੇ ਲਾਰੇ, ਤਾਂ ਗੋਲੀਆਂ ਦੇ ਨਾਲ ਵੀ ਨੀ ਰੁਕਦੇ। ਤੇ ਕਫਨ ਯੋਧੇ ਵੰਡ ਕੇ ਸਿਰਾਂ ਦੇ ਉੱਤੇ ਸ਼ੇਰਾਂ ਵਾਂਗੂ ਰਣ ਵਿੱਚ ਵਿਕਦੇ। ਬਣ ਜਾਣ ਹੀਰ ਜੇ ਅੱਜ ਦੇ ਲਾਰੇ, ਤਾਂ ਗੋਲੀਆਂ ਦੇ ਨਾਲ ਵੀ ਨੀ ਰੁਕਦੇ। ਸੰਗਲ ਗੁਲਾਮੀ ਵਾਲਾ ਦਿਲ ਵਿੱਚੋਂ ਲਾਹੁਣ ਦੇ ਲਈ, ਸੰਗਲ ਗੁਲਾਮੀ ਵਾਲਾ ਦਿਲ ਵਿੱਚੋਂ ਲਾਹੁਣ ਦੇ ਲਈ, ਸੰਗ ਸੀਨੇ ਉੱਤੇ ਯਾਰ ਜਿਉਂਦੇ ਰਹਿਣ ਸਦਾ, ਜਿਉਂਦੇ ਰਹਿਣ ਸਦਾ, ਮੇਰੇ ਦੇਸ਼ ਕੌਮ ਲਈ ਮਰਦੇ ਅਮਰ ਸ਼ਹੀਦਾਂ ਨੂੰ, ਅਮਰ ਸ਼ਹੀਦਾਂ ਨੂੰ ਲੋਕ ਚੁੱਪ ਚੁੱਪ ਸਜਦਾ ਕਰਦੇ, ਜਿਉਂਦੇ ਰਹਿਣ ਸਦਾ, ਜਿਉਂਦੇ ਰਹਿਣ ਸਦਾ। ਮੇਰੇ ਬਹੁਤ ਹੀ ਸਤਿਕਾਰਯੋਗ ਗੁਰੂ ਕੀਆਂ ਸੰਗਤਾਂ, ਜਿਨ੍ਹਾਂ ਵੱਲੋਂ ਇੱਥੇ ਅੱਜ ਤੇ ਧੰਨ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸ਼ਹੀਦੀ ਪੁਰਬ ਬੜੀ ਸ਼ਾਨ ਸ਼ੌਕਤ ਸ਼ਰਧਾ ਤੇ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਨਾ, ਉੱਥੇ ਸਮੁੱਚੇ ਜੱਥਿਆਂ ਦਾ ਹੀ ਸਤਿਕਾਰ ਕੀਤਾ ਜਾ ਰਿਹਾ। ਇਹ ਨਗਰ ਕੀਰਤਨ ਦਾ ਮਕਸਦ ਕੀ ਹੁੰਦਾ? ਕਿਉਂਕਿ ਇੱਕ ਸਾਲ ਦੇ ਦੌਰਾਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੱਜ ਸਮੁੱਚੇ ਨਗਰ ਦਾ ਤੇ ਪੜਾਅ ਦਰ ਪੜਾਅ ਦੌਰਾ ਕਰਦੇ ਹੋਏ, ਸਮੁੱਚੀਆਂ ਗਲੀਆਂ ਵਿੱਚ ਵੀ ਵਿਚਰਦੇ ਹੋਏ ਆਪਣੇ ਗੁਰੂ ਕੇ ਪਿਆਰਿਆਂ ਨੂੰ ਆਪ ਅੱਜ ਦਰਸ਼ਨ ਦੀਦਾਰੇ ਬਖਸ਼ ਰਹੇ ਨੇ। ਜਿਨ੍ਹਾਂ ਵੀਰਾਂ ਤੋਂ ਵੀ ਗੁਰੂ ਘਰੇ ਜਾਈਦਾ ਘਰ ਦੇ ਵਿਹਾਰਾਂ 'ਚ, ਇੱਕ ਕਵੀ ਬੜਾ ਸੋਹਣਾ ਲਿਖਦਾ, ਕਹਿੰਦਾ ਜਿਨ੍ਹਾਂ ਵੀਰਾਂ ਤੋਂ ਵੀ ਗੁਰੂ ਘਰੇ ਜਾਈਦਾ ਘਰ ਦੇ ਵਿਹਾਰਾਂ 'ਚ, ਇਸੇ ਗੱਲ ਕਰਕੇ ਬਾਬੇ ਨੂੰ ਲਿਆਈਦਾ ਉਹਨਾਂ ਵਿਹਾਰਾਂ 'ਚ। ਸੱਖੀਆਂ ਦਾ ਮਾਣ ਹੁੰਦਾ ਦੁਆਰੇ ਹਰ ਕੇ ਸੂਮ ਡੰਡੇ ਜਾਂਦੇ ਐ। ਕਿਆ ਬਾਤ ਹੈ ਜੀ। ਦਾਤੇ ਦੇ ਸਰੂਪ ਦੇ ਦੀਦਾਰ ਕਰਕੇ ਪਾਪ ਖੰਡੇ ਜਾਂਦੇ ਆ। ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਮੁੱਚੇ ਸੰਤਾਂ ਨੂੰ ਦਰਸ਼ਨ ਦੀਦਾਰੇ ਬਖਸ਼ ਕੇ ਨਗਰੋਂ ਨਗਰੀ ਨਿਹਾਲ ਕਰਨੇ ਨੇ। ਸੋ ਆਓ ਆਖਰੇ ਦਾ ਸਰਵਣ ਕਰੀਏ। ਤੇ ਕਦੀ ਧਾਰਾਂ ਉੱਤੇ ਨੱਚ ਨੱਚ ਸੂਰਮੇ ਵੈਰੀਆਂ ਦੀ ਪੰਜ ਸਿਰੋਂ ਮੋੜਦੇ, ਵਾਰੀ ਨੂੰ ਲੁਕਿਆ ਪਤਾਲ ਵਿੱਚੋਂ ਦਮਨ ਕੰਢੀ ਨੇ ਮਰੋੜਦੇ। ਤੇ ਕਦੀ ਧਾਰਾਂ ਉੱਤੇ ਨੱਚ ਨੱਚ ਸੂਰਮੇ ਵੈਰੀਆਂ ਦੀ ਪੰਜ ਸਿਰੋਂ ਮੋੜਦੇ, ਵਾਰੀ ਨੂੰ ਲੁਕਿਆ ਪਤਾਲ ਵਿੱਚੋਂ ਦਮਨ ਕੰਢੀ ਨੇ ਮਰੋੜਦੇ। ਚੜ੍ਹ ਜਾਣ ਸੂਲੀ ਉੱਤੇ ਛੱਡ ਕੇ ਜੇ ਘਰ, ਚੜ੍ਹ ਜਾਣ ਸੂਲੀ ਉੱਤੇ ਛੱਡ ਕੇ ਜੇ ਘਰ, ਸੋ ਸਮਾਂ ਨੂੰ ਹੈ ਵਰਦੇ, ਉਹ ਜਿਉਂਦੇ ਰਹਿਣ ਸਦਾ, ਜਿਉਂਦੇ ਰਹਿਣ ਸਦਾ, ਮੇਰੇ ਦੇਸ਼ ਕੌਮ ਲਈ ਮਰਦੇ ਅਮਰ ਸ਼ਹੀਦਾਂ ਨੂੰ, ਅਮਰ ਸ਼ਹੀਦਾਂ ਨੂੰ ਲੋਕੀ ਚੁੱਪ ਚੁੱਪ ਸਜਦਾ ਕਰਦੇ, ਜਿਉਂਦੇ ਰਹਿਣ ਸਦਾ, ਜਿਉਂਦੇ ਰਹਿਣ ਸਦਾ, ਜਿਉਂਦੇ ਰਹਿਣ ਸਦਾ।
ਜਿਉਂਦੇ ਰਹਿਣ ਸਦਾ ਜਿਹੜੇ ਦੇਸ਼ ਕੌਮ ਲਈ ਮਰਦੇ ਅਮਰ ਸ਼ਹੀਦਾਂ ਨੂੰ ਲੋਕੀ ਝੁਕ ਝੁਕ ਸਜਦਾ ਕਰਦੇ, ਕਿਉਂਕਿ ਅੱਜ ਸ਼ਹੀਦਾਂ ਦੀ ਯਾਦ ਨੂੰ ਤਾਜ਼ਾ ਕੀਤਾ ਜਾ ਰਿਹਾ ਹੈ। ਸਮੁੱਚੀ ਗੁਰੂ ਕੀ ਸੰਗਤ ਦਾ ਕੋਟਾਨ ਕੋਟ ਧੰਨਵਾਦ, ਜਿਹੜੇ ਬੜੀ ਸੁੰਦਰ ਤਰੀਕੇ ਦੇ ਨਾਲ, ਬੜੇ ਸ਼ਾਨਦਾਰ ਤਰੀਕੇ ਦੇ ਨਾਲ ਮਾਣ ਮਰਿਆਦਾ ਨੂੰ ਕਾਇਮ ਰੱਖਦੇ ਹੋਏ ਗੁਰੂ ਪਾਤਸ਼ਾਹ ਜੀ ਦਾ ਸਤਿਕਾਰ ਕਰ ਰਹੇ ਹੋ। ਵੱਖੋ ਵੱਖਰੇ ਪੜਾਵਾਂ ਦੇ ਉੱਪਰ ਵੱਖੋ ਵੱਖਰੇ ਤਰ੍ਹਾਂ ਦੇ ਲੰਗਰ ਲਾ ਰਹੇ ਹੋ। ਸਮੁੱਚੀ ਗੁਰੂ ਕੀ ਸੰਗਤ ਦਾ ਤਹਿ ਦਿਲੋਂ ਧੰਨਵਾਦ, ਕਿਉਂਕਿ ਪਹਿਲਾਂ ਉਖਲ ਦੇ ਸੁਰਮਾ ਸਹੇ ਰਗੜੇ, ਪਿੱਛੇ ਨੈਣਾਂ ਦੀ ਜੋਤ ਆਜ਼ਾਦ ਰੱਖੇ, ਆਪਣੀ ਦੱਬ ਤੋਂ ਰੱਬ ਨੂੰ ਲੱਭ ਲੈਂਦਾ, ਸਬਰ ਸੁਖ ਸੰਤੋਖ ਜੋ ਸਾਥ ਰੱਖੇ, ਉਹਨੇ ਦੂਜਿਆਂ ਨੂੰ ਅਕਲ ਸਿਖਾਵਣੀ ਕੀ, ਮੂਰਖ ਘਰ ਦੇ ਵਿੱਚ ਫਸਾਦ ਰੱਖੇ। ਖਿੜੀ ਰਹਿੰਦੀ ਹੈ ਪੰਛੀ ਦੇ ਯਾਰ ਵਾਂਗੂ ਜਿਹੜੀ ਕੌਮ ਇਤਿਹਾਸ ਨੂੰ ਯਾਦ ਰੱਖੇ। ਬੇਨਤੀ ਕਰਾਂਗੇ ਕਿ ਜਿੰਨੇ ਵੀ ਬੁਲਾਰੇ ਆਏ ਨੇ, ਬੇਸ਼ੱਕ ਉਹ ਕਵੀਸ਼ਰ ਸਾਹਿਬਾਨ ਨੇ, ਬੇਸ਼ੱਕ ਉਹ ਸੰਗੀਤਕ ਜਥੇ ਨੇ, ਕਿਰਪਾ ਕਰਕੇ ਆਪਾਂ ਸਾਰਿਆਂ ਨੇ ਉਹਨਾਂ ਦਾ ਸਤਿਕਾਰ ਕਰਨਾ, ਕਿਉਂਕਿ ਬੇਸ਼ੱਕ ਕੋਈ ਵੀ ਆ, ਬੇਸ਼ੱਕ ਇਕੱਲਾ, ਬੇਸ਼ੱਕ ਚਿਹਰਾ, ਬੇਸ਼ੱਕ ਦੋ ਜਣੇ ਨੇ, ਤਿੰਨ ਜਣੇ ਨੇ, ਜੋ ਵੀ ਸਿੱਖੀ ਦਾ ਪ੍ਰਚਾਰ ਕਰ ਰਿਹਾ, ਆਪਾਂ ਫਰਜ਼ ਬਣਦਾ ਕਿ ਉਹਨਾਂ ਦਾ ਵੱਧ ਤੋਂ ਵੱਧ ਸਤਿਕਾਰ ਕਰੀਏ, ਕਿਉਂਕਿ ਨਾਲੇ ਬਹਾਨੇ ਦੇ ਨਾਲ ਦਸਵੰਧ ਨਿਕਲ ਜਾਂਦਾ ਹੈ, ਨਾਲੇ।